ਡੇਢ ਲੱਖ ਦਾ ਕੱਲ ਫੋਨ ਵੀ ਗਵਾ ਲਿਆ ਵਾ।
ਮਸ਼ਹੂਰ ਕਬੱਡੀ ਖਿਡਾਰੀ ਬੁਲਟ ਖੀਰਾਵਾਲਾ ਨੂੰ ਤੁਸੀਂ ਸਾਰੇ ਹੀ ਜਾਣਦੇ ਹੋ, ਜਿਸ ਨੇ ਆਪਣੀ ਗੇਮ ਦੇ ਨਾਲ ਪੂਰੇ ਵਰਲਡ ਦੇ ਵਿੱਚ ਧੂਮ ਮਚਾ ਕੇ ਰੱਖੀ ਹੈ ਤੇ ਹਾਲ ਹੀ ਦੇ ਵਿੱਚ ਖੀਰੇ ਵਾਲੀਆ ਨੇ ਲਾਈਵ ਆ ਕੇ ਆਪਣੇ ਚਾਹਣ ਵਾਲਿਆਂ ਨੂੰ ਕੁਝ ਦਿਲ ਦੀਆਂ ਗੱਲਾਂ ਸਾਂਝੀਆਂ ਕੀਤੀਆਂ ਹਨ ਤੇ ਉਹਨਾਂ ਨੂੰ ਵੱਡੀ ਅਪੀਲ ਕੀਤੀ ਹੈ। ਤੇ ਬਾਕੀ ਉਸਨੇ ਹਾਸੇ ਮਜ਼ਾਕ ਦੇ ਵਿੱਚ ਆਪਣੇ ਚਾਹਣ ਵਾਲਿਆਂ ਦਾ ਦਿਲ ਮੋਹ ਲਿਆ, ਜਿਸ ਤੋਂ ਬਾਅਦ ਲੋਕ ਲਗਾਤਾਰ ਉਸ ਨੂੰ ਕਮੈਂਟ ਕਰ ਰਹੇ ਹਨ। ਤੇ ਬਾਕੀ ਕੀ ਕਿਹਾ ਖੀਰੇ ਵਾਲੀਆ ਨੇ ਲਾਈਵ ਆ ਕੇ, ਤੁਸੀਂ ਖੁਦ ਦੇਖੋ ਵੀਡੀਓ ਦੇ ਵਿੱਚ।
ਲਿਮਟ ਆ ਭਾਈ।
ਹੋਰ ਮੇਰੇ ਵੀਰ ਕਿੱਦਾਂ ਸਾਰੇ ਠੀਕ ਠਾਕ ਆ?
ਆਪਾਂ ਨੇ ਰਾਤ
ਸਿਹਤਾਂ ਕਿਵੇਂ ਆ? ਬੁਲਟ ਵਧੀਆ ਵਾ ਭਾਜੀ, ਵਧੀਆ। ਤੁਸੀਂ ਦੱਸੋ ਸਿਹਤਾਂ? ਕਿੱਥੇ ਜਾ ਰਹੇ ਆ ਭਾਜੀ? ਇੱਥੇ ਜਾਣ ਡੇ ਆ, ਕਿਹੜਾ ਪਿੰਡ?
ਰਾਏਕੋਟ।
ਰਾਏਕੋਟ।
ਭਾਬੀ
ਹੋਰ ਭਾਜੀ ਕਿੱਦਾਂ?
ਓਏ ਉਹ ਮੀਂਹ ਪਿਆ ਵਾ। ਉਹ
ਸ਼ਾਮਾਂ ਨੂੰ ਹੁੰਦੇ।
ਆਹ ਦੇਖੋ
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਜਿੰਨੇ ਮੇਰੇ ਵੀ ਲਾਈਵ ਦੇਖਦੇ ਆ ਸਾਰਿਆਂ ਨੂੰ।
ਕਿੰਨੇ ਜਾਣੇ ਭਾਈ ਦੇਖਦੇ, ਸਾਰਿਆਂ ਨੂੰ ਦੱਸ ਦਿਓ।
ਛੇ ਸੌ ਜਾਣਾ, ਸਾਢੇ ਛੇ ਸੌ।
ਸਾਰਿਆਂ ਨੂੰ ਕੀ ਕਹਿਣਾ ਚਾਹੂੰਗਾ?
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਕਹਿਣਾ ਚਾਹ।
ਹਾਂ, ਆਪਣਾ ਮੇਰੇ ਵੀਰ ਮੇਰੇ ਆਪਣਾ ਚੈਨਲ ਵੀ ਨਾਲੇ ਬਣ ਗਿਆ ਵਾ YouTube ਤੇ, ਨਵਾਂ ਬਣਾ ਲਿਆ ਆਪਾਂ।
ਹਾਂ, ਉਹ ਤੇ ਵਲੌਗ ਪਾਇਆ ਕਰਾਂਗੇ।
ਅੱਜ ਮੈਂ ਕਰੂੰਗਾ ਦੂਜਾ, ਜਾਂ ਅੱਜ ਜਾਂ ਕੱਲ ਨੂੰ ਉਹ ਜਿਹੜਾ ਪਾਉਂਦੇ ਹੁੰਦੇ ਲਿੰਕ ਜਿਹਾ ਮੈਂ ਉੱਤੇ ਰੱਖੂੰਗਾ, ਪਾਉਂਗਾ ਇੱਥੇ। ਮੇਰੇ ਵੀਰ ਸਾਰੇ ਆਪਾਂ ਨੂੰ ਜਿੰਨੇ ਚਾਹਣ ਵਾਲੇ ਆ ਸਾਰੇ ਫੋਲੋ ਕਰਿਓ ਜਰੂਰ, ਤੇ ਸਬਸਕ੍ਰਾਈਬ ਕੀ ਹੁੰਦਾ ਉਹ ਵੀ ਕਰ ਲਿਓ, ਸਬਸਕ੍ਰਾਈਬ
ਹਾਂ, ਸਹੀ ਕਿਹਾ, ਸਹੀ ਕਿਹਾ। ਹਾਂ।
ਹਾਂ,
ਹਾਂਜੀ ਉਹ ਵੀ ਮੇਰੇ ਵੀਰ ਕਰਿਓ। ਤੇ ਆਪਾਂ ਤੁਹਾਨੂੰ ਨਵੇਂ ਤੋਂ ਨਵੀਂ ਅਪਡੇਟ, ਆਪਾਂ ਹਾਸੇ ਮਖੌਲਾਂ ਵਾਲੀਆਂ ਪੂਰਾ ਤੁਹਾਡਾ ਦਿਲ ਲਾ ਕੇ ਰੱਖਾਂਗੇ, ਸਿਰਾ ਆਪਾਂ ਪਾਇਆ ਕਰਾਂਗੇ ਹਾਸਾ ਮਜ਼ਾਕ ਤੇਰਾ ਲ ਕਰੀਦਾ ਸੀ, ਤੁਹਾਨੂੰ ਦੱਸਿਆ ਕਰਾਂਗੇ ਕਿੱਦਾਂ ਕੀ ਹਿਸਾਬ ਹੈ ਸਾਰਾ ਕੁਛ, ਕੀ ਕਰੀ ਜਾਂਦੇ ਆ ਅਸੀਂ।
ਕੀ ਘੰਟਾ ਕਿੱਧਰ ਤੁਰੇ ਫਿਰਦੇ ਰੋਜ਼।
ਤਾਂ ਭਰਾਵਾ ਕੱਲ ਡੇਢ ਲੱਖ ਦਾ ਨਵਾਂ ਕੈਮਰਾ ਵੀ ਲੈ ਲਿਆ ਇਹ ਚੱਕਰਾਂ ਦਾ ਕਰਕੇ।
ਆ ਆ ਵਲੌਗ।
ਕੱਲ ਡੇਢ ਲੱਖ ਦਾ
ਇੱਕ ਡੇਢ ਇੱਕ ਲੱਖ ਡੇਢ ਲੱਖ ਦਾ ਕੱਲ ਫੋਨ ਵੀ ਗਵਾ ਲਿਆ ਵਾ।
ਹਾਂ,
ਚਲੋ ਜੋ ਕਿਸਮਤ ਚ। ਤੇ ਫੋਨ ਦਾ ਉਹਦਾ ਗਵਾਚਾ ਹੋ ਗਿਆ ਨੀ ਦਾ।
ਰਾਤ ਦਾ ਸੁੱਤਾ ਹੀ ਨਹੀਂ ਰਾਤ
ਰਾਤ ਦਾ ਰਾਤ ਦਾ ਸੁੱਤਾ ਨੀ, ਪੰਜ ਵਜੇ ਤੱਕ ਫੋਨ ਤੇ ਫੋਨ ਹੀ ਲਾਉਂਦਾ ਰਿਹਾ ਆਪਣੇ ਤੇ। ਕਹਿੰਦਾ ਪੰਜ ਵਜੇ ਜਾ ਕੇ ਭਾਈ ਸੁੱਤਾ ਦੋ ਘੰਟੇ, ਬਾਅਦ ਚੋਂ ਕਹਿੰਦਾ ਫੇਰ ਛੇ ਵਜੇ ਸੱਤ ਵਜੇ ਉੱਠ ਪਿਆ।
ਹੋਲਡ
ਹੋ ਜਾਂਦਾ ਚੱਲ, ਹਜੇ ਨਵਾਂ ਨਵਾਂ ਵਾ ਇਹ ਲਿਆ ਵੀ ਇਹਨੂੰ ਮਹੀਨਾ ਦੋ ਹੀ ਹੋਏ ਲੈਣ ਨੂੰ। ਚੱਲ ਜੋ ਕਿਸਮਤ ਚ ਹੋ ਗਿਆ। ਮੈਨੂੰ ਕਹਿੰਦਾ ਕਿ ਭਾਜੀ ਮੈਂ ਨਾ ਸਨੈਪ ਬਣਾਉਣੀ, ਮੈਂ ਇਹਦੇ ਹੱਥ ਫੇਰ ਲੱਗ ਗਿਆ, ਉਹਨੇ ਕਿੱਥੇ ਮੰਨਣਾ।
ਲੈ ਕੇ ਗਾਂਹ ਗਿਆ ਹੁਣ ਅਗਲਾ ਸੈਂਪੂ ਪਾ ਲਈ ਹੋਣੀ ਅੱਜ।
ਸਿਮ ਉਹ ਨਹੀਂ ਈ ਸਿਮ ਆ ਇਹਦਾ ਫੋਨ, ਬਾਕੀ ਮੈਨੂੰ ਹੁਣ ਪਤਾ ਨਹੀਂ ਇਹਨਾਂ ਤੇ ਉਹਦੀ ਆਪਣੀ ਉਹ ਹੀ ਨਹੀਂ ਪਤਾ, ਜੀਮੇਲ ਆਈਡੀ ਵੀ ਨਹੀਂ ਪਤਾ। ਉਹ ਕਹਿੰਦਾ ਜੀਮੇਲ ਆਈਡੀ ਦੱਸ ਕੀ ਆ ਤੇਰੀ, ਉਹ ਵੀ ਨਹੀਂ ਪਤਾ ਇਹਨੂੰ।
ਆਹੋ, ਉਹ ਨਹੀਂ ਪਤਾ।
ਜਿਹੜੀ ਉਹ ਚ ਲੱਗੀ ਹੋਈ ਹੈ।
ਹਾਂ ਉਹ ਭਾਜੀ ਵੀ ਲਵੇ
ਪਤਾ ਹੀ ਨਹੀਂ, ਪਾਸਵਰਡ ਚੇਤੇ ਆ ਸਾਰੇ ਤੈਨੂੰ ਫਿਰ।
ਆਹ, ਇਹ ਪਰ ਡੋਲਣ ਲੱਗ ਪੈਂਦੀ ਗੱਡੀ ਬਾਅਦ ਚ।
ਨਹੀਂ, ਜਿਹੜੇ ਵਧੀਆ ਪੰਜਾਂ ਵਾਲੇ ਇਹਦੇ ਵਿੱਚ ਨਹੀਂ ਡੋਲਦੀ, ਚਾਰਾਂ ਵਾਲੇ ਚ ਡੋਲਦੀ।
ਦੋ
ਹੋਰ ਮੇਰੇ ਵੀਰ ਜਿੰਨੇ ਦੇਖਣ ਦੇ ਆ, ਸਕੈਨਰ ਅੱਜ ਪਾਉਂਗਾ, ਆਪਾਂ ਮੁੰਡੇ ਦੀ ਹੈਲਪ ਕਰਨੀ ਆ ਯਾਰ। ਜਿੰਨਾ ਸਰਦਾ ਵੱਧ ਪਾਇਓ ਸਾਰੇ ਜਣੇ ਪੈਸੇ।
ਸਹਿਯੋਗ ਪਾਇਓ।
ਸੰਜੋ ਸੰਗੋ ਕੀ ਕਹਿੰਦੇ ਨੇ?
ਸਹਿਯੋਗ।
ਸੰਜੋਗ
ਸਹਿਯੋਗ।
ਸੰਗੋ ਹੈਲਪ ਕਰਿਓ ਬਸ, ਇਹ ਸਹੀ ਹੈ। ਦਸ ਵੀਹ ਤੀਹ ਜਿੰਨੇ ਜੇ ਤੁਸੀਂ ਪੰਜ ਸੌ ਪੰਜ ਸੌ ਜਣਾ ਜੇ ਦੇਖਣ ਡਿਆ, ਚਾਲੀ ਚਾਲੀ ਰੁਪਿਆ ਪੰਜਾਹ ਰੁਪਏ ਪਾਉਣਾ ਤਾਂ ਬੜੇ ਪੈਸੇ ਬਣ ਜਾਂਦੇ ਆ, ਹਨਾ ਭਾਜੀ?
ਹਾਂ, ਸਹੀ ਗੱਲ ਆ। ਅੱਧਾ ਫੋਨ ਆ ਜਾਣਾ ਅੱਧਾ।
ਹਾਂ, ਅੱਧਾ ਫੋਨ ਤਾਂ ਆਇਆ, ਅੱਧਾ ਫੋਨ ਇਹ ਆਪੇ ਲੈ ਲੂਗਾ ਮੇਰਾ ਭਰਾ, ਹੁਣ ਪੂਰਾ ਤਾਂ ਆਪਾਂ ਲੈ ਕੇ ਦੇਣਾ ਨਹੀਂ ਇਹਨੂੰ।
ਆਹ।
ਇਹ ਬਾਈ ਦੂਜੇ ਦਿਨ ਹੀ ਗਵਾ ਲਿਆ ਕਰੂਗਾ ਕਿ ਯਾਰ ਬੁਲਟ ਭਾਵੇਂ ਇਹ ਬਾਈ ਰਿਸ਼ਤੇਦਾਰਾਂ ਨੂੰ ਦੇਈ ਜਾਵੇ ਤਾਂ ਲੈ ਲਓ, ਮੈਨੂੰ ਉਹਨਾਂ ਨੇ ਲੈ ਹੀ ਦੇਣਾ ਵਾ।
ਵਾਹ।
ਹੋਰ ਫੇਰ ਠੀਕ ਠਾਕ ਆ ਜੀ ਸਾਰੇ? ਸਿਹਤਾਂ ਕਿੱਦਾਂ, ਠੀਕ ਠਾਕ ਆ ਸਾਰਿਆਂ ਦੀਆਂ? ਸਾਰਾ ਛਾਣ ਲੈ ਮੋਹਾਲੀ ਡੁੱਬ ਜਾਣੀ ਐ, ਨੀ ਪਤਾ ਕਿਹੜੀ ਖੁੱਡ ਚ ਵੜੇ ਹਾਏ।
ਪੰਜਾਬ ਦੀ ਹਰ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।